ਤੁਸੀਂ ਦੇਖ ਸਕਦੇ ਆ ਪੁਲ ਕਿੱਦਾਂ ਹਿੱਲ ਰਿਹਾ ਇਹ।
ਸੋਨਾ ਹੈਗਾ ਤਾਂ ਕੱਢ ਕੇ ਲੈ ਜਾਂਦੇ। आगे आगे चलते हैं, देखता देखते हैं होता है क्या।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇੱਕ ਨਵਾਂ ਟਰੈਕ, ਨਵੀਂ ਜਰਨੀ ਕਰਨ ਚੱਲੇ ਹਾਂ। ਅੱਜ ਇੱਕ ਨਵੇਂ ਸਫ਼ਰ 'ਤੇ ਆਪਾਂ ਨਿਕਲੇ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ ਇੱਕ ਬਹੁਤ ਹੀ ਸਪੈਸ਼ਲ ਜਗ੍ਹਾ 'ਤੇ। ਜਗ੍ਹਾ ਤੁਹਾਨੂੰ ਮੈਂ ਜਾ ਕੇ ਦਿਖਾਊਂਗਾ। ਤੇ ਸਵੇਰੇ ਸਵੇਰੇ ਫਿਰ ਘਰੋਂ ਛੇਤੀ ਨਿਕਲ ਗਏ ਸੀ, ਤਾਂ ਕਰਕੇ ਫਿਰ ਟਰੈਵਲ ਵੀ ਜ਼ਿਆਦਾ ਕਰਨਾ ਸੀ। ਡੇਢ ਘੰਟਾ ਟਰੈਵਲ ਕਰਕੇ ਤੇ ਫਿਰ ਆਪਾਂ ਬਿਲਕੁਲ ਉਹਦੇ ਨਜ਼ਦੀਕ ਪਹੁੰਚ ਗਏ ਹਾਂ। ਤੇ ਆਪਾਂ ਤੁਰੇ ਸੀ ਆਕਲੈਂਡ ਤੋਂ ਸਵੇਰੇ ਸਾਢੇ ਛੇ ਕੁ ਵਜੇ ਤੇ ਹੁਣ ਰਾਹ 'ਚ ਕੌਫੀ ਪੀਣ ਰੁਕੇ ਹਾਂ ਤੇ ਤੇਲ ਪਵਾ ਲਈਏ ਤੇ ਕੌਫੀ ਪੀ ਕੇ ਤੇ ਫਿਰ ਇੱਥੋਂ ਨਿਕਲਦੇ ਹਾਂ, ਫਿਰ ਅੱਗੇ ਦੇਖਦੇ ਹਾਂ। ਸਵੇਰੇ ਸਵੇਰੇ ਆਹ ਨਜ਼ਾਰਾ ਨਾ ਦਿਲ ਖੁਸ਼ ਕਰ ਦਿੰਦਾ, ਠੰਡਾ ਮੌਸਮ ਤੇ ਕੌਫੀ ਲੈ ਕੇ ਨਿਕਲ ਜਾਣਾ ਆਪਣੇ ਸਫ਼ਰ 'ਤੇ, ਵਾਹ। ਉਹ ਵੀ ਮਿੱਤਰੋ, ਜਿਹੜੇ ਨਿਊਜ਼ੀਲੈਂਡ ਰਹਿੰਦੇ ਉਹਨਾਂ ਨੂੰ ਪਤਾ ਹੋਣੀ ਹੈ ਡਰਿੰਕ ਐਲ ਐਨ ਪੀ, ਤੇ ਮੈਨੂੰ ਵੀ ਹੁਣੀ ਪਤਾ ਲੱਗਾ ਜਿਹੜੀ ਐਲ ਐਨ ਪੀ ਡਰਿੰਕ ਆ ਉਹ ਪੈਰੋਆ ਦੇ ਵਿੱਚ ਬਣਦੀ ਆ। ਸੋ ਉਸ ਡਰਿੰਕ ਦਾ ਨਾਮ that's why L N P ਆ, ਲੈਮਨ ਐਂਡ ਪੈਰੋਆ।
ਜੇ ਕਿਤੇ ਵੀ ਤੁਹਾਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਮਿਲਦੀ ਆ ਇਹ ਤੁਹਾਨੂੰ ਐਲ ਐਂਡ ਪੀ, ਤੇ ਉਹਦਾ ਹੈਗਾ ਲੈਮਨੇਡ ਪੈਰੋਆ, ਤੇ ਇਹ ਸ਼ਹਿਰ ਦੇ ਵਿੱਚ ਬਣਦੀ, ਇੱਧਰ ਹੈਗਾ ਸ਼ਹਿਰ ਪੈਰੋਆ।
ਪੈਰੋਆ ਸ਼ਹਿਰ ਆ ਇੱਧਰ। ਫੁੱਲ ਆ,
ਕਿੰਨੇ ਬਿਊਟੀਫੁੱਲ ਆ।
ਹੂੰ ਰੋਡ ਕਿੰਨਾ ਬਿਊਟੀਫੁਲ ਆ,
ਚੈੱਕ,
ਗੋਰਜੀਅਸ ਰੋਡ। ਇੱਕ ਮਿੰਟ ਬਸ, ਆਹ ਭਾਜੀ ਆ ਗਏ ਰੰਗ ਬਰੰਗੇ ਤਰੀ।
ਕੋਈ ਚੱਕਰ ਹੀ ਨਹੀਂ, ਸਾਰੇ ਰਾਹ ਬਣਾਈ ਚੱਲ।
ਨਹੀਂ ਨਹੀਂ
ਫਿਰ ਮੈਮਰੀ ਕਹਿੰਦੇ, ਮੈਮਰੀ ਸ਼ਾਰਪ ਹੋ ਜਾਂਦੀ ਬੰਦੇ ਦੀ।
ਮੈਂ ਹੂੰ
ਵਾਓ, ਕਿਆ ਬਾਤ ਹੈ, ਬਹੁਤ ਹੀ ਬੜੀਆ।
ਚਿਆ ਚਿਆ ਵਾਓ। ਬਸ ਬਸ ਭਾਜੀ ਬਹੁਤ ਆ, ਬਣਾਇਓ ਮੇਰੀ,
ਤੇ ਪਾਣੀ ਦਾ ਕੀ ਵੇਖਣਾ ਫਿਰ।
ਜਾਣ ਦੋ ਅੱਗੇ। ਜਾਨੇ ਜਹਾਂ ਦਿਲ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਆਏ ਆ ਕਰੰਗਾਹਾਕੇ ਜੋਜ ਟਨਲ 'ਚ, ਤੇ ਹੁਣ ਆਪਾਂ ਪਹਿਲਾਂ ਟਨਲ 'ਚ ਜਾਵਾਂਗੇ। ਉੱਦਾਂ ਇਹ ਚਾਰ ਟਰੈਕ ਆ ਤੇ ਪਰ ਪਹਿਲਾਂ ਅਸੀਂ ਟਨਲ ਕਰਾਂਗੇ। ਸੋ ਇੱਕ ਕਿਲੋਮੀਟਰ ਦੀ ਟਨਲ ਆ, ਤੁਹਾਨੂੰ ਪੂਰੀ ਦਿਖਾਉਣੀ ਆ। ਤੇ ਇੱਥੇ ਤੁਸੀਂ ਸਾਈਕਲ ਤੇ ਵੀ ਆ ਸਕਦੇ ਆ, ਜ਼ਿਆਦਾਤਰ ਲੋਕ ਸਾਈਕਲ ਤੇ ਹੁੰਦੇ, ਪਰ ਅਸੀਂ ਤੁਰ ਕੇ ਕਰਨ ਲੱਗੇ ਹਾਂ। ਸੋ ਆਪਾਂ ਤੁਰ ਕੇ ਐਕਸਪੀਰੀਅੰਸ ਕਰਦੇ ਹਾਂ ਤੇ ਵਧੀਆ ਰਿਹਾ ਤਾਂ ਨੈਕਸਟ ਟਾਈਮ ਆਪਾਂ ਸਾਈਕਲ ਤੇ ਵੀ ਆਵਾਂਗੇ। ਸਾਹਮਣੇ ਉਹ ਟਨਲ ਸ਼ੁਰੂ ਹੁੰਦੀ ਆ ਤੇ ਪੂਰੀ ਇੱਕ ਕਿਲੋਮੀਟਰ ਲੌਂਗ ਜਾਣਾ ਆਪਾਂ, ਤੇ ਪ੍ਰੋਪਰ ਉਹਨਾਂ ਨੇ ਗਾਈਡੈਂਸ ਲਿਖੀ ਆ। ਕਾਫੀ ਸੋਹਣਾ ਵਿਊ ਆ। ਜਿਹੜੀ ਮੈਨੂੰ ਚੀਜ਼ ਸੋਹਣੀ ਲੱਗੀ ਨਾ, ਉਹ ਦੇਖੋ ਕਿੰਨਾ ਵਧੀਆ ਪਾਣੀ ਪੂਣੀ ਸਾਰਾ ਕੁਛ ਐਨ ਘੈਂਟ।
ਪੂਰਾ ਵਧੀਆ ਸੀਨ ਚੈੱਕ ਕਰੋ। ਮੇਨ ਹਾਈਵੇ ਦੇ ਉੱਤੋਂ ਹੀ ਜਾਣ ਡਏ ਆ। ਇਹ ਮੇਨ ਹਾਈਵੇ ਟਰੰਗੇ ਵੱਲ ਨੂੰ ਜਾਂਦਾ ਆ ਤੇ ਇੱਥੋਂ ਸ਼ੁਰੂ ਹੁੰਦੀ ਆ ਟਨਲ। ਤੇ ਠੰਡ ਕਾਫੀ ਆ, ਮੌਸਮ ਦੀ ਖਰਾਬੀ ਕਰਕੇ ਅਸੀਂ ਹੁਣ ਟਨਲ ਕਰ ਰਹੇ। ਉੱਦਾਂ ਇੱਕ ਹੋਰ ਟਰੈਕ ਸੀ ਅਸੀਂ ਕਰਨਾ, ਮੌਸਮ ਦੀ ਖਰਾਬੀ ਕਰਕੇ ਆ ਦੇਖੋ ਮੀਂਹ ਕਰਕੇ ਪਾਣੀ ਭਰਿਆ ਟਨਲ ਦੇ ਵਿੱਚ,
ਹਿਸਟਰੀ ਲਿਖੀ ਆ
ਜਿਹਦੇ ਕਰਕੇ ਮੈਨੂੰ ਲੱਗਦਾ ਵੀ ਕਾਫੀ ਇਸ਼ੂ ਹੋਏਗਾ।
ਤੇ ਪੈਰੋਂ ਤੋਂ ਵਾਹੀ ਰੇਲਵੇ ਉੱਨੀ ਸੌ ਪੰਜ ਦੇ
ਆਹ ਕੇਵ ਆ ਅੰਦਰੋਂ ਤੇ ਬਹੁਤ ਜ਼ਿਆਦਾ ਲੌਂਗ ਆ, ਤੇ ਪੂਰਾ ਜਾਣਾ ਪੈਂਦਾ। ਪੂਰੀ ਇੱਕ ਕਿਲੋਮੀਟਰ ਦੀ ਕੇਵ ਆ, ਬਸ ਇੱਦਾਂ ਹੀ ਆਪਾਂ ਇੱਕ ਕਿਲੋਮੀਟਰ ਤੁਰਦੇ ਰਹਿਣਾ। ਆਹ ਲੋਕੀ ਆਪੋ ਆਪਣੀ ਮਾਰਕਿੰਗਸ ਦੇ ਕੇ ਗਏ ਆ, ਕਾਫੀ ਅੱਗੇ ਤੱਕ ਆ।
ਇੱਥੇ ਲਿਖਿਆ ਇਹਨਾਂ ਨੇ ਤਾਲਿਸਮਾਨ ਕਾਰ ਪਾਰਕ ਅੱਠ ਸੌ ਮੀਟਰ, ਵਿੰਡੋ ਟਨਲ ਇੱਕ ਸੌ ਇੱਕ ਪੁਆਇੰਟ ਇੱਕ, ਈਸਟਰਨ ਰੇਲ ਟਨਲ ਦੋ ਕਿਲੋਮੀਟਰ, ਸਾਈਕਲ ਵੇ।
ਅੱਛਾ, ਹੁਣ ਅਸੀਂ ਚੱਲੇ ਆ ਥੱਲੇ ਵਾਕਵੇ ਤੇ।
ਚੱਲਦੇ ਥੱਲੇ। ਯਾਰ ਵੀਡੀਓ ਬਣਾਉਣ ਲੱਗੇ ਹੋਰ ਹੀ ਕਰਾਂਗੇ ਬਾਅਦ ਵਿੱਚ।
ਕੇਵ ਅਸੀਂ ਕਿਲੋਮੀਟਰ ਤੱਕ ਦੇਖ ਕੇ ਆਏ, ਕਾਫੀ ਹਨੇਰਾ ਸੀ, ਪਰ ਐਂਡ 'ਚ ਜਾ ਕੇ ਕੇਵ ਖਤਮ ਹੁੰਦੀ ਆ, ਅੱਗੇ ਹੈ ਨਹੀਂ ਸੀ ਇੰਨਾ।
ਜਿਹੜੀ ਇਹ ਤੋਂ ਬਾਅਦ ਜਿਹੜੀ ਇਹ ਤੋਂ ਬਾਅਦ ਚੋਂ ਤੁਹਾਨੂੰ ਚੀਜ਼ ਵਿਖਾਉਣੀ ਨਾ, ਤੁਸੀਂ ਕਹਿਣਾ ਵਾਹ ਇਨਸ਼ਾਅੱਲਾ ਕੀ ਬਾਤ ਹੈ, ਬਹੁਤ ਹੀ ਬੜੀਆ,
ਮਾਸ਼ਾਅੱਲਾ ਬਹੁਤੇ ਬੜੀਆ, ਦਿਲ ਖੁਸ਼ ਕਰ ਦੋਗੇ।
ਅਤੀ ਉੱਤਮ, ਅਤੀ ਉੱਤਮ।
ਕਾਫੀ ਪੁਰਾਣਾ ਚੀਜ਼ਾਂ ਸਾਂਭ ਸਾਂਭ ਰੱਖੀਆਂ। ਇੱਥੇ ਸੋਨਾ ਵੀ ਕੱਢਿਆ ਜਾਂਦਾ ਸੀ।
ਆ ਜਿਹੜੀ ਆਵਾਜ਼ ਡਾਊਨ ਕਰ ਦਿੰਦੇ ਨੇ, ਉੱਚੀ ਬੋਲਿਆ ਕਰ, ਆਡੀਅੰਸ ਨੂੰ ਤੈਨੂੰ ਪਤਾ ਆਵਾਜ਼ ਥੋੜੀ ਜਿਹੀ ਉੱਚੀ ਪਸੰਦ ਹੈ। ਇੱਥੇ ਉਹਦੇ ਥੰਬਨੇਲ ਲਾਉਣਾ ਵਾ, ਤੂੰ ਵੀਡੀਓ ਤਾਂ ਨਹੀਂ ਬਣਾਈ ਜਾਂਦਾ?
ਨਹੀਂ ਨਹੀਂ, ਉਹ ਆ ਤੇ ਸਟਾਰਟ ਹੋਣੀ ਆ ਮੈਨੂੰ ਮਰੇ।
ਨਹੀਂ, ਇਹਦੇ ਤੇ ਆਪਦੇ ਤੇ ਵੀ ਮੈਂ ਵਾਇਰਲ ਹੋ ਸਕਦਾ, ਤੈਨੂੰ ਪਤਾ ਨਾ, ਮੈਂ ਵਾਇਰਲ ਹੋ ਕੇ ਤੇ you know big audience.
ਉਹ Big audience ਭਾਈ ਤੇਰਾ ਲਾਤੀ ਹੋਰ।
ਅੱਜ ਤੁਹਾਨੂੰ ਬੀਅਰ ਗ੍ਰਿਲਸ ਵਾਲੀ ਫੀਲਿੰਗ ਦਵਾਉਂਦੇ ਆ ਵੇ, ਜਿੱਦਾਂ ਬੀਅਰ ਗ੍ਰਿਲਸ। आ जाओ, हम चले हैं सोने की खानों देखने। यहाँ पे है, ये रही सोने की खान, पर आगे बंद पड़ी है, पता नहीं क्यों इन्होंने बंद कर दी है। ਇਹ ਪਈ ਹੈ ਬੰਦ। ਇਹ ਬੀਅਰ ਗ੍ਰਿਲਸ ਇਦਾਂ ਹੀ ਜਾਂਦਾ ਹੁੰਦਾ ਸੀਗਾ ਡਿਸਕਵਰੀ ਦੇ, ਸਾਰਿਆਂ ਨੇ ਵੇਖਿਆ। ਤੇ ਆਪਾਂ ਉਹ ਉੱਪਰਲੇ ਪਾਸਿਓਂ ਆਏ ਆ, ਉਹ ਸਾਰਾ ਘੁੰਮ ਫਿਰ ਕੇ। ਤੇ ਬਾਰਿਸ਼ ਕਾ ਮੌਸਮ ਹੈ, ਮੌਸਮ ਸੁਹਾਨਾ ਹੈ ਤੇ ਪਤਾ नहीं किधर को जाना है। आगे आगे चलते हैं, देखता देखते हैं होता है क्या। ਚਲੋ ਜੀ, ਪੂਰਾ ਐਡਵੈਂਚਰਸ ਮਾਹੌਲ ਹੈ, ਆ ਜਾਓ ਬਈ।
ਆ ਗਏ ਅਸੀਂ ਕਾਰਾਂਗਾਹਾਕੇ ਤੇ ਇੱਦਾਂ ਅੰਦਰੋਂ ਕੇਵ ਆ ਤੇ ਇੱਥੇ ਗੋਲਡ ਮਾਈਨਿੰਗ ਹੁੰਦੀ ਸੀ ਤੇ ਕਾਫੀ ਓਲਡ ਆ। ਤੇ ਹੁਣ ਆਪਾਂ ਚੱਲ
ਤੇ ਏਦਾਂ ਸੁਪਰ ਹੀਟਡ ਵਾਟਰ ਕਰਕੇ ਉੱਪਰ ਨੂੰ ਆਇਆ ਸਰਫੇਸ ਤੱਕ, ਪਹਿਲਾਂ ਥੱਲੇ ਸੀਗਾ। ਏਦਾਂ ਆ ਪੂਰਾ ਮੈਪ ਬਣਾਇਆ ਵੀ ਇਦਾਂ ਇਦਾਂ ਕਰਕੇ ਆਏ, ਪਹਾੜੀਆਂ ਦੇ ਵਿੱਚ ਚੱਲ ਗਿਆ ਸੋਨਾ। Gold was moved near to the surface by superheated water from deep below the earth. ਤੇ ਆ ਸਾਰੀਆਂ ਫੋਟੋਆਂ ਲੱਗੀਆਂ ਅੰਦਰ ਦਾ, ਆਪਾਂ ਇੱਥੇ ਆ ਸਾਰਾ ਵੇਖਣਾ ਆ ਅਸਲੀ 'ਚ। ਤੇ ਆ ਇਹਨਾਂ ਨੇ ਮੈਪ ਬਣਾਇਆ, ਇੱਥੇ ਆਪਾਂ ਖੜੇ ਆ, ਆ ਬ੍ਰਿਜ ਆਏ ਜਾ ਕੇ ਆਏ ਟਨਲਾਂ ਸਾਰਾ ਵੇਖੀ ਜਾਣਾ। ਚੱਲੀਏ ਵੇਲੀਆ, ਚੱਲ ਕੈਮਰੇ ਤੇ ਕੈਮਰਾ ਠਾ ਕੈਮਰਾ।
let's go brother. ਆ ਲਿਖਿਆ ਆ ਵੀ ਕਿਹੜਾ ਕਿੰਨੀ ਲੋਕੇਸ਼ਨ ਤੇ ਤੇ ਕਿੰਨੇ ਮਿੰਟ ਲੱਗਣਗੇ, ਪ੍ਰੋਪਰ ਟਰੈਕਰ ਲਿਖਿਆ। ਨਿਕਲਦੇ ਆ ਹੁਣ ਉਧਰ ਨੂੰ। ਬਸ ਇੱਦਾਂ ਦੀਆਂ ਲੋਕੇਸ਼ਨਾਂ ਦੇਖ ਕੇ ਮਨ ਕਰਦਾ ਵਿਆਹ ਕਰਾ ਲਈਏ।
ਤੇ ਮੇਰੇ ਵੱਲ ਕਿਉਂ ਕੈਮਰਾ ਮਾਰਾ, ਮੇਰੇ ਨਾਲ ਕਰਾਉਣਾ ਵਾ? ਦੱਸ ਕੁੜੀ ਲੱਭ ਭਰਾਵਾ।
ਉਹ ਬਾਜੀ, ਇਹ ਐਡਵੈਂਚਰ ਨਾ ਹੋਵੇ ਪੈਸੇ ਵਾਪਸ।
ਹਾਂ, ਤੂੰ ਫੋਟੋ ਵੀਡੀਓ ਦੀ ਝੜੀ ਨਾ ਲਾਈ ਉਹਦਾ ਨਾਲ ਦਾ ਤੇਰੀ ਵੀਡੀਓ ਨੂੰ ਮਿਲੀਅਨ ਵਿਊ ਪੱਕਾ।
ਹੂੰ, ਤੁਸੀਂ ਕਹਿ ਤਾ ਤੁਹਾਡੇ ਮੂੰਹ ਘੇ ਸ਼ੱਕਰ।
ਬਾਬਿਆਂ ਦੀ ਆਪਦੀ ਨੂੰ ਨਹੀਂ ਹੁੰਦਾ, ਤੁਹਾਡੀ ਨੂੰ ਕਿੱਥੇ ਹੋ ਜਾਊਗਾ। ਆਮ ਆਲਰੇਡੀ ਮੈਰਿਡ।
ਨਹੀਂ ਨਹੀਂ ਭਾਜੀ, ਪਰ ਜਗ੍ਹਾ ਸੋਹਣੀ ਆ।
ਜਗ੍ਹਾ ਸੋਹਣੀ।
ਆ ਲਾਏ ਆ ਸਾਂਚੇ ਕਿ ਤੁਸੀਂ ਦੇਖੋ ਤੁਸੀਂ ਕਿੱਦਾਂ ਦੇ ਲੱਗਦੇ ਜੇ ਤੁਸੀਂ ਗੋਲਡ ਮਾਈਨਰ ਹੁੰਦੇ ਉਸ ਟਾਈਮ ਤੇ।
ਆ ਇੱਥੇ ਵੀ ਲੈ ਕੇ ਲਾਇਆ ਦੋ ਦੋ ਚਾਰ ਸੌ ਸਾਰੇ ਵੇਖ ਕੇ ਆਏ।
ਆ ਇਹਨਾਂ ਨੇ ਆਪਣੇ ਪੁਰਾਣੇ ਸਾਰੇ ਰੱਖੇ ਹੋਏ ਆ,
ਇਹਦੇ ਵਿੱਚ ਉਹ ਬੰਦ ਆ ਕੇ
ਪ੍ਰੋਪਰ ਮਸ਼ੀਨਰੀ ਸੰਭਾਲ ਕੇ ਰੱਖੀ ਆ ਕਿ ਲੋਕਾਂ ਨੂੰ ਦਿਖਾ ਸਕਣ। ਆ ਦੇਖੋ ਜੀ, ਇਹ ਜਿਹੜੇ ਆਸ਼ਿਕ ਬੰਦੇ ਉਹਨਾਂ ਨੂੰ ਪਤਾ ਹੋਣਾ ਇਹ ਕੀ ਆ, ਲੋਕੀ ਇੱਥੇ ਵੀ ਨਹੀਂ ਹਟਦੇ। ਇਹ ਬ੍ਰਿਜ ਦੀ ਹਾਲਤ ਥੋੜ੍ਹੀ ਜਿਹੀ ਖਸਤਾ ਆ ਤੇ ਢਿੱਲਾ ਹੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਡਰ ਹੀ ਲੱਗਦਾ ਇਹਦੇ ਤੇ, ਵਾਹਵਾ ਹੀ ਢਿੱਲਾ ਪੁੱਲ ਆ। ਤੁਸੀਂ ਦੇਖ ਸਕਦੇ ਆ ਪੁੱਲ ਕਿੱਦਾਂ ਹਿੱਲ ਰਿਹਾ ਇਹ, ਡਰ ਹੀ ਲੱਗਦਾ। ਇਹਨਾਂ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਹੋਰ ਸੈੱਟ ਜਿਹਾ ਕਰਨ, ਪਰ ਇਹਨੇ ਪ੍ਰੋਟੈਕਸ਼ਨ ਲਾ ਰੱਖੀ ਆ, ਬਟ ਫਿਰ ਵੀ ਕਾਫੀ ਡਰ ਵਾਲਾ ਮਾਹੌਲ ਹੀ ਆ। ਓਏ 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 ਓਏ,
ਸਰਤਾਜ ਦੇ ਨਿਆਣਿਆਂ ਦੀ ਟੋਪੀ ਰਹਿ ਗਈ ਇੱਥੇ।
ਇਹ ਬੰਦੇ ਕੁਛ ਕਹਿ ਰਹੇ ਨੇ,
ਇਹ ਮੈਂ ਕਿਹਾ ਸਰਤਾਜ ਦੇ ਹੋਣਾ ਨਿਆਣਿਆਂ ਦੀ ਟੋਪੀ।
ਮੈਂ ਕਿਹਾ ਪਤਾ ਨਹੀਂ ਕੀ ਲੱਭ ਗਿਆ। ਇੱਥੋਂ ਟਰੈਕ ਸ਼ੁਰੂ ਹੁੰਦਾ ਆ, ਲਾਈਟ ਜਿਹਾ ਟਰੈਕ ਆ, ਇਹ ਕਰ ਲਈਏ।
ਲਾਈਟ ਪਰ full of adventure.
Full of adventure ਆ ਪਰ ਇਹ। ਆਹ ਕੁਐਸਚਨ ਲਿਖਿਆ ਉਹਨੇ, ਇੱਥੇ ਕਹਿੰਦੇ ਉੱਤੋਂ ਪੱਥਰ ਡਿੱਗਦੇ ਆ, ਸੋ ਧਿਆਨ ਨਾਲ ਜਾਓ।
ਉਹ ਇੱਥੋਂ ਨਹੀਂ, ਅੱਗੇ ਆ ਉਹ।
ਉੱਥੋਂ ਕਹਿੰਦੇ ਸਿਰ ਫਟ। ਅੱਛਾ, ਅੱਗੇ ਆ।
ਜਿਹੜਾ ਤੁਹਾਨੂੰ ਘੁੰਮ ਫਿਰ ਕੇ ਕਿੱਦਾਂ ਦਾ ਲੱਗਾ ਤੇ ਉਹ ਵੀ ਤੁਸੀਂ ਰਿਵਿਊ ਦੇ ਸਕਦੇ ਆ, ਆਪਣੇ ਆਪਣੇ ਵਿਚਾਰ। ਤੇ ਇੱਥੇ ਇਹਨਾਂ ਨੇ ਆ ਲਿਖਿਆ ਟਾਈਮਿੰਗ ਤੇ ਸਮਾਂ, ਕਿੰਨੀ ਵਾਟ ਹੈ। ਘੁੰਮ ਫਿਰ ਕੇ ਇੱਧਰ ਦੀ ਆਵਾਂਗੇ ਵਾਪਸ। ਤੇ ਜੇਲ੍ਹ ਨਹੀਂ ਹੈਗੀ, ਇਹ ਬੰਦ ਕੀਤੀ ਹੋਈ ਟਨਲ ਹੈ, ਸੋਨਾ ਕੱਢਣ ਵੇਲੇ ਵਰਤੀ ਜਾਂਦੀ ਸੀ। ਤੁਹਾਨੂੰ ਜੇਲ੍ਹ ਦਾ ਭੁਲੇਖਾ ਪੈ ਗਿਆ, ਚਲੋ ਕੋਈ ਗੱਲ ਨਹੀਂ ਇਹਦੇ ਲਈ।
ਚਲੋ ਕੋਈ ਨਹੀਂ, ਮੈਨੂੰ ਲੱਗਾ ਜਿਹੜਾ ਕੰਮ ਨਹੀਂ ਕਰਦਾ ਇੱਥੇ ਡੱਕ ਲੈਂਦੇ ਹੋਣੇ ਕੰਮ ਕਰਾ ਕੇ।
ਜਿਹੜਾ ਸੋਨਾ ਕੱਢ ਕੇ ਚੋਰੀ ਕਰ ਲੈਂਦਾ।
ਨਹੀਂ ਨਹੀਂ, ਪਤਾ ਕੀ ਕਰਦੇ ਹੋਣੇ ਆ, ਜਦੋਂ ਚੁੱਕ ਲਿਆ, ਜਦੋਂ ਆ ਜਾਂਦਾ ਹੁੰਦਾ ਕੰਮ ਕਰਕੇ, ਫਿਰ ਇੱਥੇ ਡੱਕ ਲੈਂਦੇ ਹੋਣੇ, ਘਰੇ ਨਹੀਂ ਜਾਣਾ, ਕੀ ਪਤਾ ਤੂੰ ਜੇਬ 'ਚ ਪਾਇਆ ਹੋਵੇ।
ਹਾਂ, ਜਿਹਦਾ ਨਿਕਲਿਆ ਹੁੰਦਾ ਸੀ।
ਹੋ ਹੋ ਹੋ।
ਡੱਬੂ ਕੁੱਤਾ ਸੁਣਿਆ ਹੋਊਗਾ, ਅੱਜ ਤਾਂ ਡੱਬੂ ਟਨਲ ਵਿਖਾ ਕੇ ਲਿਆਉਂਦੇ।
ਵਾਹ,
ਡੱਬੂ
ਇੱਥੇ ਭਾਜੀ ਆ ਰੇਲ ਦੀ ਪੱਟਰੀ ਬਣਾਈ।
ਟ੍ਰੈਮ ਵੇ ਰੋ
ਊ
ਰੋ ਇਹ ਰੋ ਯੋ ਯੋ ਯੋ
ਯੋ।
ਨੇ ਨਾ ਵੀ ਢੱਠੇ ਖੂਹ 'ਚ ਛਾਲ ਮਾਰਨੀ ਹੈ, ਢੱਠਾ ਖੂਹ ਲੱਭ ਗਿਆ, ਵੇਖ ਲਓ। ਆ ਭਰਿਆ ਵਾ ਅੱਧਾ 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 ਭਰਿਆ ਵਾ ਤੇ ਆਪੇ ਹੀ ਢਹਿ ਢੂ ਗਿਆ ਮਤਲਬ। ਤੇ ਪੂਰਾ ਖੂਹ ਤਾਂ ਆਪਣੇ ਪੰਜਾਬ 'ਚ ਵੀ ਹਜੇ ਬਹੁਤ ਆ। ਹੈ ਬਹੁਤ ਜਿਸਤੀ ਆ, ਭਾਰਾ ਵੀ ਆ, ਬਹੁਤ ਲੋਹਾ ਜਿਵੇਂ ਥੱਲੇ ਵੀ ਲੱਗਾ ਸੀਗਾ। ਆ ਸਾਰੀ ਟ੍ਰੈਮ ਵੇ ਆ ਬੰਦ ਹੋਈ ਪਈ ਆ। ਤੇ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਵੀ ਵਿਕ ਜਾਣਾ ਸੀਗਾ ਕਿ ਨਹੀਂ ਅੱਜ ਦੇ ਸਮੇਂ ਦੇ ਹਾਲਾਤ ਦੇ ਹਿਸਾਬ ਨਾਲ? ਬਹੁਤ ਪਿਆ ਲੋਹਾ ਇੱਥੇ।
ਖਿੱਚ ਕੇ ਅਮਲੀਆਂ ਨੇ ਖਾ ਵੀ ਜਾਣਾ ਸੀ।
ਆ ਜਾਣਾ ਸੀਗਾ। ਆਹ ਨਸ਼ਾ ਅਗਲਾ ਮੰਗਣਾ ਸੀ ਉਹਨਾਂ ਨੇ, ਕਹਿਣਾ ਅਗਲਾ ਨਸ਼ਾ ਕਿੱਥੇ ਲਿਆਉਂਗੇ।
ਅਗਲੇ ਪੈਪ ਕਿੱਥੇ ਪਏ ਆ?
ਲੋਹਾ ਬਹੁਤ ਮਜ਼ਬੂਤ ਹੈ।
ਆਹ ਦੇਖ ਲਓ ਵੀ,
ਇੱਧਰ ਵੀ ਪਿਆ ਵਾ।
ਪਤਾ ਨਹੀਂ ਕਿਹੜੇ ਸਮੇਂ 'ਚ ਚੱਲਦੀਆਂ ਹੋਣੀਆਂ।
ਇਹ ਵੀ ਇੰਜਨ ਇੰਜਨ ਦਾ ਲੱਗਦਾ ਇੱਧਰਲੇ ਪਾਸੇ।
ਤੇ ਜੇ ਧਿਆਨ ਨਾਲ ਦੇਖੋ ਤਾਂ ਆਪਾਂ ਨੂੰ ਸੱਬੇ ਸਫਰ ਵਾਲੀ ਗੇਮ ਨਹੀਂ ਯਾਦ ਆਉਂਦੀ? ਉਹ ਸੱਬੇ ਸਰਫ ਵਾਲੀ ਗੇਮ 'ਚ ਹੁੰਦੀਆਂ ਇੱਦਾਂ ਦੀਆਂ ਟਰਾਲੀਆਂ ਜਿਹੀਆਂ, ਇਹ 'ਚ ਸੋਨਾ ਢੋਂਦਾ ਰਹੇ ਆ ਲੋਕ। ਦੇਖ ਲਓ ਜੀ, ਹਮੇਸ਼ਾ ਨਹੀਂ ਹਾਲਾਤ ਉਹੋ ਜਿਹੇ ਰਹਿੰਦੇ। ਕਿਸੇ ਟਾਈਮ 'ਤੇ ਵੀ ਸੋਨਾ ਢੋਂਦੇ ਸੀ ਤੇ ਅੱਜ ਜੰਗਾਲ ਲੱਗ ਕੇ ਬੈਠੇ ਆ। ਇਸ ਕਰਕੇ ਕਹਿੰਦੇ ਆ ਬਹੁਤਾ ਮਾਣ ਜਾਣਾ ਕਰੋ ਉਚਾਈਆਂ ਦਾ, ਆਖਰ ਨੂੰ ਹਰੇਕ ਬੰਦੇ ਦਾ ਅੰਤ ਆਉਂਦਾ। ਹੁਣ ਇੱਥੇ ਜੰਗਾਲੇ ਫਿਰਦੇ ਆ, ਕਿਸੇ ਟਾਈਮ 'ਤੇ ਸੋਨਾ ਢੋਂਦੀਆਂ ਸੀ। ਇੱਥੇ ਹੀ ਆ ਸਭ ਕੁਛ। ਦੂਜੀ ਗੱਲ ਮੈਨੂੰ ਯਾਦ ਆਈ, ਆ ਪਟਰੀ ਜਿੰਨੀ ਘੈਂਟ ਆ ਨਾ, ਸਾਡੇ ਅਮਲੀਆਂ ਨੇ ਹੁਣ ਤੱਕ ਦਾ ਸਮਾਨ ਖਾ ਜਾਣਾ ਸੀ।
ਆਪਣੀ
ਇੱਥੋਂ ਹੋਣ ਲੱਗਾ ਐਡਵੈਂਚਰਸ ਮਾਹੌਲ ਸਟਾਰਟ, ਐਡਵੈਂਚਰ ਸ਼ੁਰੂ।
कृपया अपनी पेटी बांध लें
अपनी पेटी बांध लें,
और सुरक्षा
सुरक्षा डबल कर लें, क्योंकि यहाँ से <laughs> ऐसे कुछ प्रोडक्ट नीचे आ सकते हैं, <laughs> ऐसे आके गिर सकते हैं ये प्रोडक्ट कभी भी आप पर।
ਕੀ ਕਹਿੰਦੇ ਹੁੰਦੇ ਆ ਉਹ ਹਿੰਦੀ ਚ ਕੀ ਕਹਿੰਦੇ ਹੁੰਦੇ ਆ? ਕੀ ਕਹਿੰਦੇ ਕੀ ਹੁੰਦੇ ਸਰਤਾਜ ਨੂੰ?
ਕਿਹਨੂੰ?
ਉਹ ਹਿੰਦੀ ਜੀ ਜਦੋਂ ਆਪਣੇ ਦਿੰਦੇ ਆ ਵੀ ਜਹਾਜ਼ 'ਚ
कृपया अपनी कुर्सी की पेटी बांध लें, वाहन उड़ने वाला है।
ਇੱਥੋਂ ਗੱਲ ਸ਼ੁਰੂ ਹੋ ਜਾਂਦੀ ਆ। ਜਹਾਜ਼ ਨਹੀਂ ਕਹਿੰਦੇ ਹੁੰਦੇ कृपया अपनी सीट पेटी बांध लें कि जहाँ विमान उड़ने वाला है, हवा में जाने वाला है ਤੇ ਅੱਗੇ ਫੁੱਲ ਐਡਵੈਂਚਰਸ ਮਾਹੌਲ ਹੋਣੇ ਵਾਲਾ ਹੈ। ਚਲੋ ਆਗੇ ਬਾਬਾ।
ਉਹ ਭਾਜੀ ਡਰ ਲੱਗਦਾ ਈ।
ਉਹ ਡਰ ਤਾਂ ਲੱਗਣਾ ਹੀ ਹੈ ਖਸਮਾ, ਇਹ ਅੱਗੇ ਜਾ ਕੇ ਹੋਰ ਸਿਰਾ ਲੈਣਾ। ਪਰ ਕਹਿੰਦੇ ਹਮੇਸ਼ਾ ਔਖੇ ਰਸਤੇ ਸੋਹਣੀਆਂ ਮੰਜ਼ਿਲਾਂ ਤੇ ਜਾਂਦੇ ਆ, ਤੇ ਜੇ ਫੋਨ ਦੀ ਲਾਈਟ ਜਗਾ ਲਓ ਤੇ ਤੁਹਾਡਾ ਕੋਈ ਘਰ ਨਹੀਂ ਜਾਣਾ।
ਉਹ ਭਾਜੀ ਮੈਨੂੰ ਡਰ ਲੱਗਦਾ, ਅੱਗੇ ਉਹ ਲਾਈਟਾਂ ਮਾਰੋ, ਅੱਗੇ ਦਿਖ ਜਵੇ ਕੁਛ।
ਲੇਟ ਹਾਂ ਮਾਰੂ ਲੇਟ ਹਾਂ।
ਪਤਾ ਕੀ ਹੈ ਯਾਰ, ਮੈਂ ਨਾ ਵੀਡੀਓ ਦੇਖੀ ਸੀ ਆਨਲਾਈਨ, ਉਹ ਇਦਾਂ ਹੀ ਗੁਫਾ 'ਚ ਜਾਂਦਾ ਜਾਂਦਾ ਠਾਹ ਨੂੰ ਚਲ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਗਿਆ।
ਹਾਂ, ਓ ਤੁਸੀਂ ਐਸੀ ਜਗ੍ਹਾ ਤੇ ਆ ਕੇ ਬਹੁਤ ਹੀ
ਆਹ ਦੇਖੋ ਭਾਜੀ, ਇੱਥੋਂ ਪਾਣੀ ਲੀਕ ਹੁੰਦਾ।
ਹੋ, ਕੀ ਬਾਤ ਹੈ।
ਨਹੀਂ, ਇਦਾਂ ਪਾਣੀ ਭਰ ਜਾਂਦਾ ਹੋਣਾ।
ਆ ਇਹਨਾਂ ਨੇ ਲਾਇਆ ਏਡਾ ਤਗੜਾ ਸਿਸਟਮ। ਆਹਾ,
ਭਾਜੀ ਵੈਸੇ ਬਾਹਲਾ ਹੀ ਉਹ ਕੰਮ ਤਾਂ ਬਾਹਲਾ ਹੀ ਖਤਰਨਾਕ ਜਿਹਾ ਸੀਗਾ,
ਅੱਗੇ ਹੋਰ ਖਤਰਨਾਕ ਹੋ ਜਾਣਾ।
ਅੱਗੇ ਹੋਰ ਖਤਰਨਾਕ ਆ।
ਹਾਂਜੀ,
ਤਾਈਓ ਭਾਈ ਕਹਿੰਦੇ ਹੀ ਕਹਿੰਦੇ कृपया कुर्सी की पेटी बांध ले, काम खतरनाक है।
ਹਜੇ ਤਾਂ ਕੁਛ ਨਹੀਂ ਆਇਆ। ਤੇਰੀ ਰਿਵਿਊ ਮੰਗੀਏ। ਚੱਲ,
चेक करो व्यू।
ਕਹਿੰਦੇ ਬਹੁਤ ਖਤਰਨਾਕ ਹੋ ਗਿਆ। ਪਹਿਲਾਂ ਸਰਤਾਜ ਸਿੰਘ ਕਹਿੰਦੇ ਕਿ ਵੀ ਐਡਵੈਂਚਰਸ ਕਰਨਾ ਕੁਛ, ਕਹਿੰਦੇ ਅਸੀਂ ਥ੍ਰਿਲ ਸੀਕਰ ਹੈ, ਥ੍ਰਿਲ।
सॉरी सॉरी। और यहाँ से शुरू हो चुकी है एक और दास्तां। ये वाली गुफा थोड़ी गीली है, कृपया आगे देखें।
ਜਦੋਂ ਆਪਾਂ ਆਪਣਾ ਵੀਡੀਓ
अब हमें हमारे शूज की बर्बादी दिख रही है।
ਬਾਬਾ ਨੇ ਸਹੀ ਨਹੀਂ ਕੀਤਾ, ਇਹਦੇ ਕਰਕੇ ਬੰਦ ਕੀਤਾ ਅੱਗੇ ਜਾ ਕੇ
ਉਹ ਤਾਂ ਦੇਖੋ, ਇਹਨੂੰ ਕਹਿੰਦੇ ਪ੍ਰੋਫੈਸ਼ਨਲ ਬੰਦੇ, ਟਰੈਕਿੰਗ ਸ਼ੂ, ਟਰੈਕਿੰਗ ਪੈਂਟ, ਐ ਹੈ ਪੂਰੇ ਕਵਰਡ।
ਯਾਰ
ਇੱਧਰ ਦੇਖੋ ਜਵਾਕ ਅੱਜ ਕੱਲ ਦੇ, ਅੰਨੀ ਸ਼ਕੀਨੀ ਗਾਰੇ ਚ ਲੱਤਾਂ। ਭਾਜੀ ਲਾਈਟ ਮਾਰਨੀ ਪੈਣੀ, ਅੱਗੇ ਗਿੱਲਾ ਆ,
ਗਿੱਲਾ ਤਾਂ ਹੈਗਾ ਫਿਰ।
ਪੂਰਾ ਪਾਣੀ ਭਰਿਆ ਹੋਇਆ। इसको बोलते हैं खतरा मोल लेना।
ਇਹ ਐਵੇਂ ਡਿੱਗ ਗਿਆ
ਪੂਰਾ ਯਾਰ ਪਾਣੀ ਪਾਣੀ ਆ ਇਹਦੇ ਚ ਭਰਿਆ। ਤੁਹਾਡੇ ਵਾਲੇ ਤਾਂ ਸਲਿੱਪਰੀ ਨਹੀਂ ਗੇ, ਮੇਰੇ ਵਾਲੇ ਸਲਿੱਪਰੀ ਆ।
ਇੱਧਰ ਵੀ ਆਣਾ ਫਿਰ ਸਾਈਡ ਤੇ, ਗਲਤ ਟਾਈਮ ਤੇ ਆ ਗਿਆ।
ਆਪਾਂ ਗਲਤ ਟਾਈਮ ਤੇ ਆਏ ਆ, ਤਾਂ ਹੀ ਮੈਂ ਪਹਿਲਾਂ ਦੱਸਿਆ ਮੌਸਮ ਦੀ ਖਰਾਬੀ ਹੋਣ ਕਰਕੇ ਕੰਮ
ਵਿੰਡੋ ਵਾਕਿੰਗ ਇਹਨੂੰ ਇਸੇ ਕਰਕੇ ਕਹਿੰਦੇ ਆ ਕਿ ਇਦਾਂ ਦੀਆਂ ਵਿੰਡੋ ਆਉਂਦੀਆਂ ਰਹਿੰਦੀਆਂ ਤੇ ਵਿਊ ਬਹੁਤ ਸੋਹਣੇ ਆਉਂਦੇ। ਗੱਲਬਾਤ ਖਾਸੀ ਹੈ ਤੇ ਅੰਦਰ ਵੀ ਪੂਰਾ ਹਨੇਰਾ ਹੈ। ਆ ਵੇਖੋ, ਅੱਗੇ ਫੇਰ ਵਿੰਡੋ ਆ ਗਈ। ਫੇਰ ਨਵੇਂ ਕਿਤੇ ਟ੍ਰੇਨ ਚੱਲਦੀ ਰਹੀ ਹੈ ਇਹਨਾਂ ਦੇ ਵਿੱਚ ਦੀ ਆ ਟਾਈਮ ਤੇ ਹਨਾ, ਇੱਥੇ ਟ੍ਰੇਨ ਚੱਲਦੀ ਹੁੰਦੀ ਸੀ, ਅੱਗੇ ਟਨਲ ਸਾਰੀ ਹਨੇਰਾ ਹਨੇਰਾ ਤੇ ਇੱਧਰ ਆ ਵਿੰਡੋ ਆ। ਬਹੁਤ ਸੋਹਣਾ ਵਿਊ, ਸ਼ਾਨਦਾਰ
ਲਬਾਬਦਾਰ
ਕੁਦਰਤ,
ਲਾਜਵਾਬ,
ਬਲਿਹਾਰੀ ਕੁਦਰਤ ਵਸਿਆ।
ਤੇਰਾ ਅੰਤ ਨਾ ਜਾਏ ਲਖਿਆ।
चल, आगे जाने का साहस है आपके?
साहस छोड़ो, मुझे तो अंदर से लग रहा है अंदर से वो ताता बिच्छू निकल के आएगा, बोलेगा।
और ना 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 कर।
ਅੱਗੇ ਹੋਇਆ ਡਰਾ ਦੇਗਾ।
ਬਾਬਾ ਉਹਨੇ ਕਹਿਣਾ ਸੱਚੀ ਆ ਗਏ। ਵਾਹਿਗੁਰੂ, ਇਹਨੂੰ ਕਹਿੰਦੇ ਆ ਖਤਰਨਾਕ।
ਆਹ ਫੋਨ ਦੀ ਲਾਈਟ ਨਾਲ ਆਹ ਵੇਖ ਲਓ, ਤੇ ਆ ਅੱਗੇ ਲੱਗਾ। ਜੇ ਫੋਨ ਦੀ ਲਾਈਟ ਨਹੀਂ ਤੇ ਫਿਰ ਇਦਾਂ। ਤੇ ਆਹ ਅੰਦਰੋਂ ਸੋਨਾ ਪੀਲੇ ਪੀਲੇ ਪੱਥਰ ਹੀ ਆ ਇਹਨਾਂ 'ਚ, ਹੁਣ ਸੋਨਾ ਹੈਗਾ ਤਾਂ ਕੱਢ ਕੇ ਲੈ ਜਾਂਦੇ, ਪਰ ਸਾਨੂੰ ਹੁਣ ਪਤਾ ਨਹੀਂ। ਤੇ ਇੱਕ ਮੌਸਮ ਥੋੜਾ ਜਿਹਾ ਠੀਕ ਆ ਗਿਆ।
ਤੇ ਕੰਮ ਪੂਰਾ ਐਨ।
ਆ ਇਹਨਾਂ ਨੇ ਪੂਰੀ ਸੇਫਟੀ ਵੀ ਰੱਖੀ ਆ ਇਹ ਤਾਂ, ਇਹ ਕਹਿੰਦੇ ਕੋਈ ਚੋਬਰ ਫਸ ਨਾ ਜਾਵੇ। ਉਹ ਮੈਂ ਕਰਨਾ ਦਾ ਕੈਮਰਾ ਬੰਦ ਸੀ, ਫੋਨ ਦੀ ਲਾਈਟ ਰੱਖ ਲਈ।
ਓ ਮਾਈ ਗॉड, ਇੱਥੋਂ ਦੋ ਟਰੈਕ ਮੇਰੇ ਨਾਲ ਡਿਵਾਈਡ ਹੁੰਦੇ ਆ।
ਤੇ ਇਹ ਰਾਹ ਦੇ ਵਿੱਚ ਕਹਿੰਦੇ ਇੱਕ ਹੋਰ ਵਿੰਡੋ ਆ ਗਈ ਹੈ, ਜਿਹਨੂੰ ਕਹਿੰਦੇ ਆ ਸੋਨਾ ਕੱਢਣ ਵਾਲੇ, ਪਤਾ ਨਹੀਂ ਕਿਉਂ ਵਰਤਦੇ ਹੋਣੇ ਇਹਨਾਂ ਨੂੰ, ਪਰ ਇਦਾਂ ਦੀਆਂ ਬਹੁਤ ਹੀ ਜ਼ਿਆਦਾ ਆਉਂਦੀਆਂ। ਉਹ ਉਥੋਂ ਟਰੈਕ ਬੰਦ ਸੀ, ਆਪਾਂ ਲੂਪ ਕਰ ਲਈ ਸੀ, ਉਹ ਉਥੋਂ ਦੀ ਜਾਣਾ ਸੀਗਾ ਤੇ ਉਹ ਪਿੱਛੇ ਤੁਹਾਨੂੰ ਵਿਖਾਇਆ ਟਰੈਕ ਬੰਦ ਹੈ।
ਆਕਸੀਜਨ ਲਈ ਆ।
ਤੇ ਆਹ ਥੱਲੇ ਚੱਲਦੀ ਰਿਵਰ ਉਹੀ, ਤੇ ਪਰਲੇ ਪਾਸੇ ਪਹਾੜ ਤੇ ਇੱਧਰ ਸਰਤਾਜ। ਡਰ ਲੱਗਦਾ ਤੇ ਪਰ ਜਦੋਂ ਆਪ ਆ ਜਾਈਦਾ ਉਦੋਂ ਥੋੜਾ ਜਿਹਾ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਏਡੀ ਕੋਈ ਗੱਲਬਾਤ ਨਹੀਂ। ਬਾਕੀ ਜਦੋਂ ਆਉਣਾ ਤੇ ਆਹ ਜੇ ਵਿਊ ਵੇਖ ਕੇ ਫੇਰ ਬੰਦਾ
ਕਹਿੰਦਾ ਵੀ ਹਾਂ ਸਫਲ ਹੋਇਆ ਆਉਣਾ
ਇਹ ਜੇ ਵਿਊ ਵੇਖ ਕੇ ਫੇਰ ਬੰਦਾ ਕਹਿੰਦਾ ਗੱਲਬਾਤ ਪੂਰੀ ਹੈ। ਤੇ ਆ ਇਹਨਾਂ ਨੇ ਇੱਥੇ ਲਿਖ ਕੇ ਲਾਇਆ pipeline bridge, crown tramway, ਤੇ ਆਹ ਸਾਰਾ ਇਤਿਹਾਸ। ਤੇ ਉਹ ਉਥੋਂ ਟਰੈਕ ਬੰਦ ਹੈ। ਆਹ ਆਪਾਂ ਵਿੰਡੋ ਆ ਇਹਦੇ ਵਿੱਚ ਦੀ ਲੰਘ ਕੇ ਆਏ ਆ ਪਹਾੜ ਦੇ ਵਿੱਚ ਦੀ। ਮੌਸਮ ਥੋੜਾ ਜਿਹਾ ਸਾਫ਼ ਹੋਵੇ ਨਾ ਫੇਰ ਹੈ। ਇਹ ਕਿੱਦਾਂ ਸਿੱਖੋਗੇ ਕਹੇ ਆਪ
ਜੀ। ਤੇ ਆ ਉੱਪਰ ਤੁਸੀਂ ਦੇਖ ਸਕਦੇ ਆ, ਤੇ ਕਿਸੇ ਟਾਈਮ ਇੱਥੇ ਟਰੈਮ ਚੱਲਦੀ ਰਹੀ ਆ, ਤੇ ਦੇਖ ਲਓ ਸੋਨਾ ਇੱਥੋਂ ਆਉਂਦਾ ਜਾਂਦਾ ਰਿਹਾ ਆ।
ਆਹ ਸੋਨੇ ਰੰਗੇ ਪੱਥਰ ਤੇ
ਤੇ ਕਾਫੀ ਪਾਣੀ ਟਿਪ ਟਿਪ ਕਰ ਰਿਹਾ ਇਹ 'ਚ।
ਤੇ
ਸੋਚੋ ਉਸ ਟਾਈਮ ਤੇ ਪਾਣੀ ਜੋ ਟਿਪ ਟਿਪ ਕਰਦਾ ਹੋਊਗਾ ਤੇ ਉਹਨਾਂ ਨੂੰ ਕਿੰਨੀ ਪ੍ਰੋ ਹੈਂ ਮੈਂ ਪਹਿਲਾਂ ਦਿਖਾਏ ਆ, ਮੈਂ ਕਿਹਾ ਪ੍ਰੋਫੈਸ਼ਨਲ ਬੰਦੇ ਆ।
ਮੇਰੇ ਮੇਰੇ ਬੂਟ ਤਾਂ ਨਹੀਂ ਵਿਖਾਏ ਤੁਸੀਂ ਸੋਹਣੇ ਜੇ, ਸੋਹਣੇ ਜਿਹੇ ਬੂਟ ਤਾਂ ਨਹੀਂ ਵਿਖਾਏ ਤੁਸੀਂ? ਓ ਵਾਹ, ਨਾਈਸ।
ਤੇ ਪਾਣੀ ਟਿਪ ਟਿਪ ਕਰਦਾ ਆ, ਜਿਹਦੇ ਕਰਕੇ ਕਿੰਨਾ ਉਹਨਾਂ ਨੂੰ ਕਿੰਨਾ ਲੱਗਦਾ ਹੋਊਗਾ ਜਦੋਂ ਜ਼ਿਆਦਾ ਮੌਸਮ ਖਰਾਬ ਹੁੰਦਾ ਹੋਊਗਾ, ਤੇ ਵਰਕਰ ਕਿੰਨੇ ਤੰਗ ਹੁੰਦੇ ਹੋਣਗੇ ਉਸ ਟਾਈਮ ਤੇ।
ਇੱਕ ਮਿੰਟ।
ਧੰਨ ਹੀ ਆ ਉਹ ਵਰਕਰ।
ਸਰਤਾਜ ਦੇ ਮੁਤਾਬਕ ਇੱਕ ਹੋਰ ਜੇਲ੍ਹ, ਕਹਿੰਦੇ ਜਿਹੜਾ ਸੋਨਾ ਚੋਰੀ ਕਰਕੇ ਜਾਂਦਾ ਹੁੰਦਾ ਸੀਗਾ ਉਹਨੂੰ ਇੱਥੇ ਕੈਦ ਕਰ ਦਿੰਦੇ ਸੀਗੇ।
ਇੱਥੇ ਕੈਦ ਕਰਦੇ ਸੀ, ਨਾਲੇ ਫੇਰਦੇ ਸੀ ਝੰਡਾ।
ਚਲੋ ਹੈ ਤਾਂ ਇਹ ਟਨਲ ਆ, ਵੈਸੇ ਵਿੰਡੋ ਉਹ ਤਾਂ ਮਜ਼ਾਕ ਕਰਦੇ ਸੀ। ਤੇ ਇਹਦੇ ਵਿੱਚ ਟ੍ਰੇਨ ਵੀ ਜਾਂਦੀ ਰਹੀ ਕਿਸੇ ਸਮੇਂ 'ਚ, ਤੇ ਉਹਨੇ ਬੰਦ ਕੀਤਾ ਸੇਫਟੀ ਕਰਕੇ। ਪਹਾੜ ਸਾਰੇ ਹੀ ਅਹ, ਪੀਲੇ ਆ, ਆ ਤੁਸੀਂ ਵੇਖ ਸਕਦੇ ਅੰਦਰੋਂ ਨਾ।
ਇਹਨੂੰ ਫੂਲ ਗੋਲਡ ਵੀ ਕਹਿੰਦੇ ਆ ਇਹਨੂੰ ਨਾ, ਅੱਗੇ ਮਿਊਜ਼ੀਅਮ ਆ ਵਾਹੀ ਦੇ ਵਿੱਚ, ਉੱਥੇ ਉਹਨਾਂ ਨੇ ਫੂਲ ਗੋਲਡ ਵੀ ਰੱਖਿਆ ਤੇ ਅਸਲੀ ਵੀ, ਕਿਉਂਕਿ ਇਹ ਵੇਖਣ ਨੂੰ ਸੁਨਹਿਰਾ ਜਿਹਾ ਲੱਗਦਾ ਸੋਨੇ ਰੰਗਾ, ਇਸ ਕਰਕੇ ਲੋਕਾਂ ਨੇ ਬਹੁਤ ਲੋਕਾਂ ਨੂੰ ਖਿੱਚਿਆ ਇਹਨਾਂ ਨੇ ਤੇ ਇਹਨੂੰ ਫੂਲ ਗੋਲਡ ਵੀ ਕਹਿੰਦੇ ਆ।
ਹੂੰ
ਕੀ ਹੈ?
ਪੂਰਾ ਹਨੇਰੇ ਵਾਲਾ ਟਰੈਮ ਆ,
ਉਹ ਸਿਰ ਵੱਜਿਆ, ਸਿਰ ਵੱਜਿਆ ਵਾ ਇੱਧਰ,
ਬੰਦੇ ਸਾਡੇ ਦਾ ਸਿਰ ਲੱਗ ਗਿਆ।
ਉਹ ਵੱਜਿਆ।
ਇੱਕ ਹੋਰ ਸਲਾਹ, ਜਿਹੜੇ ਲੰਬੇ ਆ ਉਹ ਆਰਾਮ ਨਾਲ ਆਉਣ, ਤਾਈਓ ਕਹਿੰਦੇ ਆ ਅਸੀਂ ਥੋੜੀ ਜਿਹੀ ਥੋੜੀ ਹਾਈਟ ਘੱਟ ਵੀ ਹੋਣੀ ਚਾਹੀਦੀ ਆ।
ਹੁੰਦਾ ਚਾਹੀਦੀ ਹੈ, ਪਹਿਲੀ ਵਾਰ ਸੁਣਿਆ ਮੈਨੂੰ ਇਹਦਾ। ਉਹ ਆ ਵੀ ਰੱਬਾ ਸਾਨੂੰ ਕੱਦ ਛੋਟਾ ਨਹੀਂ।
ਨਹੀਂ ਨਹੀਂ, ਹੱਥ ਨਾ ਲੱਗੇ ਤੂੰ ਕੋੜੀ।
ਆਹੋ, ਹੱਥ ਨਾਲ ਪੁੱਛੇ ਦੀ ਕੋਈ। ਅੰਗੂਰ ਖੱਟੇ ਹੈ ਅੱਜ ਕੱਲ੍ਹ ਹੀ ਖੱਟੇ ਖੱਟੇ ਭਾਵੇਂ ਹੋ ਨਹੀਂ ਜਾਣ, ਅਗਲਾ ਦੱਸਦਾ ਨਹੀਂ ਸੱਚ।
ਅੰਗੂਰ ਖੱਟੇ ਹੈ, ਅੱਜ ਕੱਲ ਖੱਟੇ ਹੋਣ ਕਹਿੰਦੇ ਆ ਸਿਟਰਸ ਵਾਲੇ ਆ।
ਹਾਂ, ਦੱਸਦੇ ਨਹੀਂ ਸੱਚ।
ਹੂੰ
ਇਹਦੇ ਬਹੁਤ ਹੀ ਮੀਠੇ ਹੈ, ਬਹੁਤ ਹੀ।
ਬਹੁਤੇ ਮੀਠੇ हैं ਬੇ,
ਹਾਂ, ਸਾਡੇ ਸਸਰਾ ਬਾਰਿਸ਼ ਚੱਲਣੇ ਲਗਾ।
ਬਾਰਿਸ਼ ਬਹੁਤ ਜ਼ਿਆਦਾ ਹੋਣੇ ਲੱਗੇ।
ਭਰਾਵਾ, ਹਿੰਦੀ ਘੱਟ ਬੋਲੀ ਜਾਂਦੇ ਆ, ਹੋਰ ਨਾ ਭਈਏ ਆ ਕੇ ਲੱਗ ਪਏ ਨਾ ਬੁਲਾਉਣ।
ਓਏ ਨਹੀਂ ਨਹੀਂ, ਐ ਨਾ ਕਹੋ ਯਾਰ,
ਇਹ ਹੁਣ ਕਹਿ
ਮੇਰੇ ਫੁੱਲ। ਨਹੀਂ ਨਹੀਂ, ਉਦੋਂ ਚਾਈਨਾ ਡੋਰ ਬੈਨ ਆ ਨਾ ਇੰਡੀਆ, ਤੇ ਮੈਂ ਵਲੌਗ ਪਾਇਆ ਸੀ, "Hello guys, this is Gattu." ਉਹ ਬੜਾ ਹੱਸਦੇ ਹੁੰਦੇ ਸੀ ਨਿੱਕੇ ਹੁੰਦੇ, ਮੈਂ ਜਿਹੜਾ ਵਲੌਗ ਪਾਉਣਾ ਹੁੰਦਾ ਸੀ।
ਅੱਛਾ,
ਭਾਈ ਹੁਣੀ ਹੁੰਦੇ ਸੀ, ਉਹਨਾਂ ਨੇ ਜਦੋਂ ਅਹ, ਕਿਤੇ ਹਾਸਾ ਹੁਸਾ ਪਾਉਣਾ, ਉਹਨੇ ਕਹਿਣਾ ਉਹਨੇ ਕਹਿਣਾ ਇਹ ਮੁੰਡੇ ਦਾ ਚੈਨਲ ਆ, "Hello guys, this is Gattu."
ਹਾਂ, ਉਦੋਂ ਦਾ ਜੇ ਮਸ਼ਹੂਰ ਹੋਇਆ ਹੁੰਦਾ ਨਾ ਸਰਤਾਜ ਸਿੰਘ ਉਹ ਹੈ, ਜੇ ਉਦੋਂ ਦਾ ਮੈਂ ਕੀ ਕਹਿੰਦਾ, ਜੇ ਉਦੋਂ ਦਾ ਮਸ਼ਹੂਰ ਹੋਇਆ ਹੁੰਦਾ ਨਾ, ਜਿਹੜਾ ਹੁਣ ਚੜਾਈ ਸਾਡੀ ਵੀ ਕਰਾ ਦੇਣੀ ਸੀ।
ਨਹੀਂ ਨਹੀਂ, ਮੈਨੂੰ ਤਾਂ ਭਾਜੀ ਹੁਣੀ ਹਮੇਸ਼ਾ ਕਹਿੰਦੇ ਰਹਿੰਦੇ ਹੁੰਦੇ ਸੀ ਨਾਲ ਦੇ, ਪਰ ਉਹ ਬੰਦੇ ਵਧੀਆ ਸੀ ਯਾਰ, ਉਹ ਬਹੁਤ ਹੱਥ ਕਰਾਉਂਦੇ ਹੁੰਦੇ ਸੀ।
ਆਹੋ ਭਾਊ, ਪਰ ਜੇ ਤੂੰ ਮਸ਼ਹੂਰ ਹੋ ਜਾਂਦਾ ਬਾਅਦ ਚੋਂ ਪਤਾ ਨਹੀਂ ਭਾਵੇਂ ਪੁੱਛਦਾ ਹੀ ਨਾ ਸਾਨੂੰ, ਇਹ ਵੀ ਨਹੀਂ ਪਤਾ। ਜੇ ਮਸ਼ਹੂਰ ਹੋਇਆ ਹੁੰਦਾ ਬਾਅਦ ਚੋਂ ਕਹਿ ਦੇਣਾ ਹੈਗਾ ਤੂੰ ਕੌਣ ਭਰਾਵਾ, ਤੂੰ ਤਾਂ ਬਹੁਤ ਹੀ ਦੂਰ ਦੇ ਰਿਸ਼ਤੇਦਾਰ ਆ ਤੁਸੀਂ ਤਾਂ।
ਨਹੀਂ ਨਹੀਂ ਭਾਜੀ, ਐਂ ਕਾਹਤੋਂ, ਲੈ ਦੂਰ ਦੇ ਨਹੀਂ।
ਜਦੋਂ ਬੰਦਾ ਮਸ਼ਹੂਰ ਹੋਇਆ ਫਿਰ ਮੈਂ ਕਹਿਣਾ ਮੇਰੇ ਬਹੁਤ ਹੀ ਨੇੜੇ ਦੇ ਰਿਸ਼ਤੇਦਾਰ, ਬਹੁਤ ਹੀ ਸਾਡੇ ਪ੍ਰੇਮ ਪਿਆਰ ਵਾਲੇ।
ਵੈਸੇ ਭਾਜੀ ਦੁਨੀਆ ਦਾ ਸੱਚ ਇਹੀ ਆ,
ਤੇ ਹਾਂ, ਮੈਂ ਤੈਨੂੰ ਕਹੀ ਜਾਂਦਾ,
ਦੂਰ ਦੇ ਰਿਸ਼ਤੇ ਵੀ ਲਾਗੇ ਵਾਲੇ ਪਿਆਰ ਭਰੇ ਲੱਗਦੇ ਆ ਮਾਇਆ ਪਿੱਛੇ।
ਇਹ ਕਹਿੰਦੇ ਸਾਡਾ ਬਹੁਤ ਚਾਚਾ ਸਾਡਾ ਲੱਗਦਾ, ਚਾਚਾ ਹੀ ਲੱਗਦਾ ਬਸ। ਜੇ ਮੈਂ ਗਰੀਬ ਹੈ, ਉਹ ਹੈ ਅਸਲੀ ਚਾਚਾ ਵੀ ਨਹੀਂ ਬਾਹੂ
ਲੈ ਚਾਚਾ ਕਿਉਂ ਲੱਗਦਾ ਭਾਜੀ? ਭਾਜੀ ਭਾਜੀ ਮੈਂ ਦੱਸਦਾ ਨਾ, ਚਾਚਾ ਘਰ ਦੇ ਤੱਕ ਹੀ ਚਾਚਾ ਹੁੰਦਾ, ਘਰਦਿਆਂ ਮੋਰੇ, ਉਸ ਤੋਂ ਬਾਅਦ ਚਾਚਾ ਯਾਰ ਹੁੰਦਾ।
ਸ਼ੀਆ ਕਿਆ
ਹਾਂਜੀ, ਜਿਹੜੀ ਚਾਚੇ ਭਤੀਜੇ ਦੀ ਯਾਰੀ ਆ ਨਾ, ਉਹ ਕਿਤੇ ਨਹੀਂ ਹੈਗੀ।
ਕਿਆ ਬਾਤ
ਉਹ ਪਿਆਰ ਮੈਂ ਕਹਿੰਦਾ ਬਿਆਨ ਹੀ ਨਹੀਂ ਹੋ ਸਕਦਾ ਜਿਹੜਾ ਚਾਚੇ ਭਤੀਜੇ ਦਾ।
ਆ।
ਚਾਚੇ ਨੂੰ ਭਤੀਜੇ ਦਾ ਹਰ ਰੀਤ ਪਤਾ ਨਾ।
ਆਹ ਜਿਹੜੀ ਮੁੰਡੇ ਨੇ ਗੱਲ ਕੀਤੀ ਨਾ, ਮੇਰੇ ਕੈਮਰੇ ਦੀ ਬੈਟਰੀ ਲੋ ਹੋ ਗਈ, ਨਹੀਂ ਤਾਂ ਇਹਨੂੰ ਹੁਣੇ ਸਰੂਪਾ ਗੁਰਦੁਆਰਾ ਸਾਹਿਬ ਚ ਪ੍ਰੂਫ ਦਿਆਂ ਆ ਗਏ।
ਨਹੀਂ ਭਾਜੀ, ਇਹ ਯੂਨੀਵਰਸਲ ਗੱਲ ਆ, ਮੈਂ ਹੋਰ ਵੀ ਜਗ੍ਹਾ ਚੈੱਕ ਕੀਤੀ ਆ, ਜਿਹੜਾ ਚਾਚੇ ਭਤੀਜੇ ਦਾ ਪਿਆਰ ਆ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਉਹ ਬੜਾ ਅਲੱਗ ਆ, ਉਹ ਇੰਨਾ ਯਾਰੀ ਵਾਲਾ ਰਿਸ਼ਤਾ ਹੁੰਦਾ ਨਾ ਵੀ।
ਹੋ ਵਾਹ, ਉਹ ਕਿਆ ਬਾਤ। आज
ये खतरनाक माहौल में हम आ गए हैं। ये पाजी हमको पता नहीं किधर किधर लेके जा रहे हैं, जंगल बूटी में से पूरा बियर ग्रिल्स बना रहे हैं हमको आज हमारा।
वो हेलीकॉप्टर से हम आए हैं, वो हेलीकॉप्टर वहां पे जा रहा है।
रुक जाओ, वो हेलीकॉप्टर दिख नहीं रहा अभी। पाजी, तिलकन इतनी है, मुंह भन्ने डिगेंगे हम।
आवाज तो सुन रही है।
अरे नहीं भैया, हम गिर जाएंगे, मुंह के बल गिरेंगे और फिर चोट लगेगी, फिर देखेंगे आसा पासा।
नहीं भाई, मेरी हिंदी बहुत बढ़िया है, ये मत सोचो ऐसे टूटी फूटी बोल रहा है, हिंदी बहुत बढ़िया है मेरी, हर लैंग्वेज के लिए रिस्पेक्ट है। ये चेक कीजिए हमारे भैया क्या कर रहे हैं। और ये भाई साहब व्यू, कसम से इसको बोलते हैं ਕੁਦਰਤ। ਤੇ ਪੰਜਾਬੀ ਚ ਕਹਿੰਦੇ ਆ, ਮਹਾਰਾਜ ਕਹਿੰਦੇ ਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਵਾਹਿਗੁਰੂ ਕੋਈ ਅੰਤ ਨਹੀਂ, ਕਿੰਨੀ ਸੋਹਣੀ ਕੁਦਰਤ ਆ ਰੱਬ ਦੀ। ਤੇ ਕਿਤਾਬ ਪੜ੍ਹਦਾ ਸੀ ਮੈਂ ਰਾਣੀ ਤੱਤ, ਉਹ ਚ ਲਿਖਿਆ ਸੀ ਕਿ ਪੰਜਾਬ ਇੰਨਾ ਸੋਹਣੀ ਆ ਨਾ, ਹਿੰਦੁਸਤਾਨ ਦੀ ਸਭ ਤੋਂ ਸੋਹਣੀ ਧਰਤੀ ਪੰਜਾਬ ਆ।
ਪੰਜਾਬ ਇੰਨੀ ਸੋਹਣੀ ਹੈ, ਪੰਜਾਬ ਇੰਨੀ ਸੋਹਣੀ ਹੈ।
ਔਰ ਇਹ ਜਿੰਨੀ ਕੁਦਰਤ ਇੱਥੇ ਸੋਹਣੀ ਨਾ, ਓਨੀ ਕੁਦਰਤ ਪੰਜਾਬ ਦੀ ਸੋਹਣੀ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਖਰਾਬ ਕਰੀ ਜਾ ਰਹੇ ਆ। ਪਰ ਸਾਡੇ ਪੰਜਾਬ ਦੀ ਕੁਦਰਤ ਬਹੁਤ ਜ਼ਿਆਦਾ ਸੋਹਣੀ ਸੀ, ਬਿਆਨ ਨਹੀਂ ਕੀਤੀ ਜਾ ਸਕਦੀ, ਸੇਮ ਇਹਦੇ ਵਾਂਗੂ ਸੀ, ਜਿਵੇਂ ਇਹ ਨਹੀਂ ਬਿਆਨ ਕੀਤੀ ਜਾਂਦੀ। ਪਰ ਇੱਕ ਗੱਲ ਆ ਵੀ ਜਿਹੜੀ ਉਹਦੀ ਪਿੰਕੇ ਜਰਗ ਦੀ ਬੜੀ ਵਧੀਆ ਲੱਗਦੀ ਵੀ ਸੱਤਵਾਂ ਦਰਿਆ ਚਲਾਵਾਂਗੇ ਅਸੀਂ ਹੁਣ। ਜਿਹੜੀ ਨਵੀਂ ਪੀੜ੍ਹੀ ਆ ਨਾ, ਇਹ ਜੇ ਰਲ ਕੇ ਚੱਲੇ ਤੇ ਹੁਣ ਸੱਤਵਾਂ ਦਰਿਆ ਚਲਾਵਾਂਗੇ ਅਸੀਂ ਚੜ੍ਹਦੀ ਕਲਾ ਦਾ। ਵਾਹਿਗੁਰੂ, ਵੀਡੀਓ ਸੋਹਣੀ ਬਣਾ ਲਈ ਇੱਕ ਵਾਰੀ।
ਦੇਖੀ।
ਸੋਨੇ ਵਾਲੀ ਗੱਲ ਇਦਾਂ ਹੀ ਵੀ ਕਿਸੇ ਨੇ ਕਿਸੇ ਨੂੰ ਪੁੱਛਿਆ, ਬੰਦਾ ਕੋਈ ਕਹਿੰਦਾ ਸੀ ਵੀ ਜਿਹੜੇ ਸਾਕ ਯਾਰ ਦੋਸਤ ਹੁੰਦੇ ਆ ਉਹ ਹੀਰਾ ਹੁੰਦੇ ਆ, ਤੇ ਜਿਹੜੇ ਸਾਕ ਸੰਬੰਧੀ ਪਰਿਵਾਰ ਤੇ ਮੇਨਲੀ ਭਰਾ ਹੁੰਦੇ ਆ ਉਹ ਸੋਨਾ ਹੁੰਦੇ ਆ।
ਹੂੰ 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 ਅੱਛਾ।
ਮੈਂ ਵੀਡੀਓ ਦੇਖਦਾ ਸੀ ਇੱਕ, ਤੇ ਉਹ ਕਹਿੰਦਾ ਇਹ ਕਾਹਤੋਂ ਵੀ ਸੋਨਾ ਸਸਤਾ ਹੀਰੇ ਮਹਿੰਗੇ।
ਹੂੰ ਹੂੰ
ਤੇ ਉਹ ਕਹਿੰਦਾ ਜਿਹੜਾ ਸੋਨਾ ਆ ਨਾ,
ਹਾਂ
ਉਹਨੂੰ ਜਿੱਥੇ ਮਰਜ਼ੀ ਤੜਾ ਕੇ ਲਾ ਸਕਦੇ ਤੁਸੀਂ, ਏਦਾਂ ਹੀ ਭਰਾ ਆ ਉਹਨੂੰ ਜਿੱਥੇ ਮਰਜ਼ੀ ਵਰਤ ਕੇ ਦੇਖ ਲਓ, ਠੀਕ ਆ, ਜਿਹੜੇ ਮਰਜ਼ੀ ਆਕਾਰ 'ਚ।
ਹਾਂ ਹਾਂ
ਕਦੀ ਉਹਨੇ ਗੁੱਸੇ 'ਚ ਢਲ ਕੇ ਤੁਹਾਨੂੰ ਤੁਹਾਡੇ ਪੁੱਠੇ ਰਾਹ ਤੋਂ ਜਾਂਦੇ ਹਟਾ ਲੈਣਾ, ਕਿਤੇ ਲੋੜ ਪੈ ਗਈ ਉਹਨੇ ਟੁੱਟ ਕੇ ਕਈ ਵਾਰੀ ਮਾੜਾ ਜਿਹਾ ਟੁੱਟ ਕੇ ਤੁਹਾਡੇ ਲਈ, ਜੇ ਮੰਨ ਲਓ ਆਪਣੇ ਕਈ ਵਾਰ ਹੁੰਦਾ ਨਾ, ਆਪਾਂ ਮਾਸਾ ਕੁ ਜਿਹੜਾ ਸੋਨਾ ਆ ਘਰਦਿਆਂ ਦਾ ਤੜਾ ਕੇ ਆਪਣੇ ਮਾੜੇ ਟਾਈਮ 'ਚ ਯੂਜ਼ ਕਰ ਲਈਦਾ, ਪਰ ਉਹ ਫਿਰ ਤੁਹਾਡੇ ਕੋਲ ਫਿੱਚ ਵੀ ਬਚ ਜਾਂਦਾ, ਤੁਸੀਂ ਅੱਗੇ ਹੋਰ ਦੋ ਜਗ੍ਹਾ ਲਾ ਸਕਦੇ।
ਹਾਂ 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 ਹੂੰ ਹੂੰ ਅੱਛਾ।
ਤੇ ਹੀਰਾ ਇੱਕ ਵਾਰੀ ਟੁੱਟ ਗਿਆ ਦੁਬਾਰਾ ਜੁੜ ਨਹੀਂ ਸਕਦਾ,
ਓ ਕਿਆ ਬਾਤ ਹੈ।
ਠੀਕ ਆ, ਜਿਹੜਾ ਯਾਰ ਇੱਕ ਵਾਰੀ ਟੁੱਟ ਗਿਆ ਉਹ ਜੁੜ ਨਹੀਂ ਸਕਦਾ, ਪਰ ਜਿਹੜਾ ਭਰਾ ਆ ਨਾ ਉਹਨੂੰ ਜਿੱਥੇ ਮਰਜ਼ੀ ਵਰਤ ਲਓ, ਜਿੰਨੀ ਮਰਜ਼ੀ ਵਾਰੀ ਵਰਤ ਲਓ।
ਕਹਿੰਦੇ ਕੋਹੀਨੂਰ ਕੋਹੀਨੂਰ ਤੋੜ ਕੋਹੀਨੂਰ ਤੋੜ ਕੇ ਕਹਿੰਦੇ ਜੜਿਆ ਵਾ ਮਹਾਰਾਣੀ ਦੇ ਤਾਜ 'ਚ।
ਸਵਾਹ ਤੋੜ ਕੇ ਜੜਿਆ ਉਹ ਮਾ, ਉਹ ਹੀਰਾ ਥੋੜੀ ਤੋੜਿਆ ਉਹ ਸਾਡੇ ਨਾਲੋਂ ਸਾਡਾ
ਸੱਚੀ। ਹੀਰਾ ਤੋੜ ਕੇ ਜੜਿਆ ਵਾ ਉਹ ਤਾਂ ਚੱਲ ਪ- ਜੋ ਮਰਜ਼ੀ ਕਹਿਣਾ।
ਨਹੀਂ, ਇੱਦਾਂ ਥੋੜੀ ਆ, ਹੀਰਾ ਇੱਕ ਵਾਰੀ ਟੁੱਟ ਜੇ ਦੁਬਾਰਾ ਜੁੜ ਨਹੀਂ ਸਕਦਾ।
ਹੈਂ, ਤੇ ਹੋਰ ਉਹ ਭਰਾਵਾ ਸੱਚੀ ਉਹਦੇ ਤਾਜ 'ਚ ਤਿੰਨ ਚਾਰ ਹਿੱਸੇ ਕਰਕੇ ਲਾਇਆ ਪਿਆ।
ਤੁਸੀਂ ਸਾਡੀ ਆਹੀ ਪੁੱਲ ਤੋਂ ਫੇਰ ਵਾਪਸ ਆਪਾਂ ਹੁਣ ਅਗਲੀ ਮੰਜ਼ਿਲ ਵੱਲ ਨੂੰ।
ਹੁਣ ਅਸੀਂ ਆਏ ਹਾਂ ਵਿਕਟੋਰੀਆ ਬੈਟਰੀ ਸਾਈਟ ਤੇ ਇੱਥੇ ਲਿਖਿਆ ਵੀ ਕਹਿੰਦੇ ਟ੍ਰੇਨ ਤੋਂ ਬਚ ਕੇ। ਇੱਥੇ I think train work ਕਰਦੀ ਆ ਹਜੇ ਵੀ। ਤੇ ਇਹ ਆ ਕਾਰੰਗਾਹਾਕੇ ਜੋਰਜ ਹਿਸਟੋਰਿਕ ਵਾਕਵੇ, ਥੱਲੇ ਮਾਓਰੀ ਲੈਂਗੁਏਜ 'ਚ ਲਿਖਿਆ ਤੇ ਇਹ ਦਿਖਿਆ ਵੀ ਕਿੰਨਾ ਡਿਸਟੈਂਸ ਆ। ਓਕੇ, ਇਹ ਸਿਰਫ ਦਸ ਮਿੰਟ ਦਾ ਤੇ ਪੱਚੀ ਮਿੰਟ ਦਾ ਆ। ਤੇ ਕਹਿੰਦੇ ਵੀ ਆ ਪਟਰੀ ਤੋਂ ਦੂਰ ਰਹੋ, ਇੱਥੇ ਹਜੇ ਵੀ ਟ੍ਰੇਨ ਚੱਲਦੀ ਆ। ਭਾਈ ਪਟਰੀ ਤੇ ਕਹਿੰਦੇ ਦੂਰ ਰਹੋ, ਟ੍ਰੇਨ ਹਜੇ ਵੀ ਚੱਲਦੀ ਆ।
ਚੱਲਦੀ ਆ, ਸ਼ਨੀ ਐਤਵਾਰ ਹੁੰਦੀ ਆ।
ਹੂੰ ਉਹ ਅੱਛਾ, ਉੱਦਾਂ ਹੀ ਨਾਲ ਰਾਈਡ ਰੱਖੀ ਕਿ?
ਹਾਂ, ਰਾਈਡ ਹੁੰਦੀ ਆ ਜੋ ਨਿਆਣਿਆਂ ਵਾਸਤੇ।
ਓਕੇ,
ਹਾਂ, ਚਲੋ ਜੀ।
ਚਲਿਏ।
ਆਹ ਪਏ ਸਾਰੇ ਖੰਡਰ, ਕਿਸੇ ਸਮੇਂ ਇਹਨਾਂ ਦਾ ਅਹਿਮ ਰੋਲ ਹੁੰਦਾ ਹੋਣਾ। ਕਿਆ ਬਾਤ ਆ। ਆਹ ਤਾਂ ਟਰਾਂਸਫਾਰਮ ਵਾਲੇ ਲੱਗਦੇ ਆ, ਜਿੱਦਾਂ ਟਰਾਂਸਫਾਰਮਰ ਜੋ ਹੁੰਦੇ ਆ ਨਾ, ਇਹਨਾਂ ਦੇ ਵਿੱਚ ਤੇਲ ਜਾਂ ਕੋਈ ਹੋਰ ਸਿਸਟਮ ਹੋ ਸਕਦਾ, ਆਹ ਰੱਬ ਜਾਣਦਾ ਤੇ ਜਾਂ ਇੱਥੋਂ ਦਾ ਇਤਿਹਾਸ ਜਾਣਦਾ। ਤੇ ਆਹ ਇਹਨਾਂ ਨੇ ਲਾਈ ਪੁਰਾਣੀ ਫੋਟੋ ਤੇ ਆਹ ਇੱਥੋਂ ਦੇ ਕੰਮ ਕਰਦੇ, visitors from around the world. ਉੱਨੀ ਸੌ ਛੱਬੀ ਚ ਜੋਸਫ ਕੇਲੀ ਆਇਆ, ਕਈ ਆਏ ਆ। ਆਪਾਂ ਇੱਥੇ you are here. ਤੇ ਜਿਹੜੀ ਉਹ ਟ੍ਰੇਨ ਰਾਈਡ ਚੱਲਦੀ ਆ, ਉਹ ਇੱਦਾਂ ਚੱਲਦੀ ਆ ਵਾਲੀ। ਆਹ ਟ੍ਰੇਨ ਰਾਈਡ ਆ, ਨਿਆਣਿਆਂ ਵਾਸਤੇ ਬਹੁਤ ਵਧੀਆ, ਬਹੁਤ ਲੋਕੀ ਆਉਂਦੇ ਆ। ਮਤਲਬ ਸ਼ਨੀ ਐਤਵਾਰ ਨੂੰ ਹੀ ਚੱਲਦੀ ਸ਼ਾਇਦ ਇਕੱਲੀ ਵੀਕਐਂਡ ਦੇ ਉੱਤੇ, ਬਾਕੀ ਪਤਾ ਆ ਨਾ। ਬੜੀ ਇਹਨੇ ਹੱਤ ਕਰਾਈ, ਬਹੁਤ ਚੀਜ਼ਾਂ ਖਰਾਬ ਕੀਤੀਆਂ।
ਮੌਸਮ ਬੜਾ ਸੋਹਣਾ ਹੋਇਆ ਪਿਆ।